ਤੇ ਬਾਈ ਜੇ ਆਪਾਂ ਖਰਚੇ ਦੀ ਗੱਲ ਕਰੀਏ, ਇਹ ਤੁਸੀਂ ਖਰਚਾ ਇਹਦੇ ਤੇ ਹੁਣ ਤੱਕ ਕਿੰਨਾ ਕੁ ਹੋ ਗਿਆ ਆਪਣਾ ਸਾਰਾ?
ਹੁਣ ਤੱਕ ਬਾਈ ਸਾਢੇ ਤੇਰਾਂ ਲੱਖ ਰੁਪਏ ਆਪਣਾ ਲੱਗ ਗਿਆ ਉੱਤੇ ਤਿਆਰ ਹੋਣ ਤੇ ਰੈਡੀ ਹੋ ਗਈ ਬਾਈ ਜੀ। ਬਾਈ ਜੀ ਨਕਸ਼ੇ ਤੋਂ ਲਾ ਕੇ ਥੱਲੋਂ ਤੱਕ ਤਾਂ ਤੱਕ ਬਾਈ ਨੇ ਸਾਰਾ ਆਪ ਤਿਆਰ ਕਰਿਆ ਜੀ, A to Z ਜੀ।
ਹਾਂਜੀ, ਠੀਕ ਹੈ ਜੀ। ਕਹਿਣ ਦਾ ਉਹਦਾ ਸਾਰਾ ਕੰਮ ਹੀ ਆਪ ਕੀਤਾ ਬਾਈ ਹੋਰਾਂ ਨੇ।
ਸਾਰਾ ਕੰਮ ਹੀ ਆਪ ਕੀਤਾ ਜੀ।
ਅੱਜ ਸਿੰਗਲ ਪੋਰਸ਼ਨ ਦਾ ਬੱਤੀ ਬਾਈ ਸੈਂਤੀ ਦੇ ਏਰੀਆ ਵਿੱਚ ਬਣਿਆ ਹੋਇਆ ਆਪਾਂ ਘਰ ਦਿਖਾਵਾਂਗੇ ਤੁਹਾਨੂੰ ਸਾਰਾ ਅੰਦਰ ਤੋਂ। ਇੱਕ ਵਾਰੀ ਤੁਸੀਂ ਇਹਨੂੰ ਦੇਖੋ ਬਾਹਰੋਂ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਸਾਢੇ ਕੁ ਚਾਰ ਮਰਲੇ ਜਗ੍ਹਾ ਦੇ ਵਿੱਚ ਬਣਿਆ ਹੋਇਆ ਘਰ ਹੈ। ਇਹਦੀ ਜਿਹੜੀ ਪਲਾਨਿੰਗ ਹੈਗੀ ਸਾਰੇ ਘਰ ਦੀ, ਉਹ ਠੇਕੇਦਾਰ ਭਰਾ ਨੇ ਆਪ ਕੀਤੀ ਹੈ। ਕੋਈ ਇਹਦੇ 'ਚ ਕਿਸੇ ਵੀ ਮੰਨ ਕੇ ਚੱਲੋ ਆਰਕੀਟੈਕਟ ਤੋਂ ਕੋਈ ਰਾਏ ਨਹੀਂ ਲਈ, ਕੋਈ ਵੀ ਨਕਸ਼ਾ ਨਹੀਂ ਤਿਆਰ ਕਰਵਾਇਆ। ਇੱਕ ਵਧੀਆ ਤਰੀਕੇ ਨਾਲ ਨਕਸ਼ਾ ਤਿਆਰ ਕੀਤਾ ਬਾਈ ਨੇ ਆਪ ਹੀ। ਬਾਈ ਹੋਰੀ ਆਪਣੇ ਨਾਲ ਨੇਗੇ ਜੋ ਠੇਕੇਦਾਰ ਭਰਾ ਨੇ ਜਿਨ੍ਹਾਂ ਨੇ ਇਹ ਘਰ ਬਣਾਇਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਬਾਈ ਆਪਣਾ ਨਾਮ ਤੇ ਪਿੰਡ ਜ਼ਰੂਰ ਦੱਸੋ।
ਹਾਂ, ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ ਜੀ, ਆਨੰਦਗੜ੍ਹ ਜੀ।
ਹਾਂਜੀ, ਆਨੰਦਗੜ੍ਹ ਪਿੰਡ ਹੈ ਜੀ। ਹਾਂਜੀ ਹਾਂਜੀ।
ਤੇ ਬਾਈ ਕਿੰਨੇ ਕੁ ਟਾਈਮ ਦਾ ਤਜਰਬਾ ਆਪਣਾ ਕੋਠੀਆਂ ਬਣਾਉਣ ਦਾ?
ਤਜਰਬਾ ਆਪਣਾ ਹੈਗਾ ਜੀ ਪੈਂਤੀ ਸਾਲ, ਤੀਹ ਪੈਂਤੀ ਸਾਲ ਦਾ ਜੀ।
ਤੀਹ ਪੈਂਤੀ ਸਾਲ ਹੋ ਗਏ ਆਪਾਂ ਨੂੰ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹ ਘਰ ਬਣਾਇਆ ਜਿਹੜਾ ਆਪਾਂ ਸਿੰਗਲ ਪੋਰਸ਼ਨ ਦਾ ਆਪਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਬਾਹਰੋਂ ਆਪਾਂ ਦੇਖਿਆ ਬਹੁਤ ਸੋਹਣਾ ਘਰ ਹੈ, ਅੰਦਰੋਂ ਆਪਾਂ ਦਿਖਾਵਾਂਗੇ।
ਹਾਂਜੀ ਹਾਂਜੀ।
ਅੰਦਰੋਂ ਆਪਾਂ ਇੱਕ ਵਾਰੀ ਚੱਲ ਕੇ ਸਾਰਾ ਘਰ ਦਿਖਾਵਾਂਗੇ ਕਿੱਥੇ ਕਿੱਥੇ ਕੀ ਕੀ ਬਣਾਇਆ।
ਹਾਂਜੀ ਹਾਂਜੀ।
ਇਹਦੇ 'ਚ ਬਾਈ ਤੁਸੀਂ ਇਹ ਦੱਸੋ, ਇਹਦੇ 'ਚ ਕੋਈ ਨਕਸ਼ਾ ਵਗੈਰਾ ਤਿਆਰ ਕੀਤਾ ਸੀ?
ਨਾ ਨਾ, ਇਹ ਕੁਛ ਨਹੀਂ ਕੀਤਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਬਾਈ ਕਹਿੰਦਾ ਵੀ ਆਪਾਂ ਛੋਟਾ ਮਕਾਨ ਬਣਾਉਣਾ।
ਤੇ ਛੋਟਾ ਬਣਾਉਣਾ ਵੀ, ਠੀਕ ਹੈ ਜੀ।
ਹਾਂਜੀ, ਵੀ ਛੋਟੇ ਛੋਟੇ ਬਣਾਉਣਾ ਜੀ। ਪਰ ਅਸੀਂ ਆਪਦੇ ਹਿਸਾਬ ਨਾਲ ਹੀ ਕੀਤਾ, ਮੰਨ ਲਓ ਵੀ ਰਾਇ ਕਰਕੇ ਮੰਨ ਲਓ ਜੀ।
ਵੀ ਤੁਸੀਂ ਕਹਿਣ ਦਾ ਮਤਲਬ ਕਿਹਾ ਵੀ ਆਪਾਂ ਇੱਥੇ ਨਕਸ਼ੇ ਦੀ ਫੀਸ ਵੀ ਬਚਾਵਾਂਗੇ।
ਹਾਂ ਹਾਂ ਹਾਂ।
ਤੇ ਬਾਈ ਜੇ ਆਪਾਂ ਦੇਖੀਏ, ਜਦੋਂ ਆਪਾਂ ਤੁਹਾਨੂੰ ਤੀਹ ਪੈਂਤੀ ਸਾਲ ਹੋ ਗਏ ਘਰ ਬਣਾਉਂਦਿਆਂ ਨੂੰ, ਇਹਦੇ 'ਚੋਂ ਇੱਕ ਤਜਰਬਾ ਮਿਲ ਜਾਂਦਾ ਬੰਦੇ ਨੂੰ।
ਹਾਂਜੀ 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 ਹਾਂਜੀ
ਤੀਹ ਪੈਂਤੀ ਸਾਲ ਦੇ ਵਿੱਚ ਪਤਾ ਲੱਗ ਜਾਂਦਾ ਵੀ ਆਪਾਂ ਨਕਸ਼ੇ ਤੋਂ ਬਿਨਾਂ ਵੀ ਵੈਸੇ ਘਰ ਬਣਾ ਸਕਦੇ ਹਾਂ, ਤੇ ਵੀ ਇੱਥੇ ਨਕਸ਼ੇ ਦੀ ਲੋੜ ਨਹੀਂ ਪਈ।
ਹਾਂਜੀ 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 ਹਾਂਜੀ
ਵੈਸੇ ਆਰਕੀਟੈਕਟ ਭਰਾਵਾਂ ਦਾ ਵੀ ਇੱਕ ਜੌਬ ਹੈਗੀ, ਨਕਸ਼ਾ ਜ਼ਰੂਰੀ ਵੀ ਹੈ। ਜਿੱਥੇ ਐ ਸਰਦਾ ਹੈਗਾ, ਤੁਸੀਂ ਕਹੋਗੇ ਮਾਲਕ ਕਹੇ ਵੀਰੇ ਵੀ ਵੈਸੇ ਹੀ ਮੇਰਾ ਸਾਰ ਦਿਓ, ਉੱਥੇ ਤੁਹਾਡਾ ਤਜਰਬਾ ਜਾਂਦਾ, ਤੁਸੀਂ ਉੱਥੇ ਉਨੇ ਕੁ ਰੂਮ ਬਣਾ ਦਿੰਦੇ ਹੋ ਨਾ ਉਹਨਾਂ।
ਹਾਂਜੀ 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 ਹਾਂਜੀ। ਸਾ ਹਾਂਜੀ ਹਾਂ, ਕਰ ਵੀ ਸਾਰ ਵੀ ਦਿੰਦੇ ਜੀ।
ਤੇ ਬਾਈ ਆਪਾਂ ਅੰਦਰ ਤੋਂ ਦਿਖਾਈਏ ਕਿੰਨੇ ਕੁ ਰੂਮ ਆ ਬਾਈ ਇਹਦੇ 'ਚ?
ਹਾਂਜੀ। ਇਹਦੇ ਵਿੱਚ ਜੀ ਬੈਡਰੂਮ ਆ ਗਿਆ ਜੀ ਅਤੇ ਸਟੋਰ ਆ ਗਿਆ ਜੀ।
ਠੀਕ ਹੈ ਜੀ, ਸਾਰਾ ਦਿਖਾਵਾਂਗੇ ਆਪਾਂ ਅੰਦਰ ਤੋਂ। ਤੇ ਬਾਹਰਲੇ ਬਾਈ, ਬਾਹਰੋਂ ਆਪਾਂ ਇੱਕ ਵਾਰੀ ਦਿਖਾਤਾ ਸਾਰਾ, ਬਾਹਰੋਂ ਤੁਸੀਂ ਜ਼ਰੂਰ ਦੱਸੋ ਜਿਹੜਾ ਬਾਹਰਲੀ ਡਿਜ਼ਾਈਨ ਹੈਗਾ ਸਾਰੀ ਉਹ ਤੁਸੀਂ ਆਪਦੇ ਤਰੀਕੇ ਨਾਲ ਕੀਤੀ ਹੈ?
ਹਾਂਜੀ, ਰਸੋਈ ਆ ਗਈ। ਹਾਂਜੀ ਹਾਂਜੀ। ਹਾਂਜੀ, ਆਪਦੇ ਤਰੀਕੇ ਨਾਲ ਸਾਰੀ ਕੋਈ।
ਵੀ ਤੁਹਾਡੇ ਦਿਮਾਗ ਦੇ ਵਿੱਚ ਸੀਗਾ ਵੀ ਆਪਾਂ ਐਂ ਬਣਾਵਾਂਗੇ।
ਹਾਂਜੀ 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 ਹਾਂ।
ਬਹੁਤ ਸੋਹਣਾ ਘਰ ਬਣਿਆ ਬਾਈ, ਬਾਕੀ ਤੁਸੀਂ ਦੱਸਣਾ ਕਿਵੇਂ ਲੱਗਿਆ ਤੁਹਾਨੂੰ। ਤੇ ਇਧਰੋਂ ਪਈ ਆਪਾਂ ਦਿਖਾਉਣ ਲੱਗ ਜਾਈਏ ਹਨਾ।
ਹਾਂ, ਰਸੋਈ, ਹਾਂਜੀ।
ਤੇ ਏਰੀਆ ਹੈਗਾ ਦੋਸਤੋ ਇਹ ਦੁਬਾਰਾ ਦੱਸ ਦਈਏ ਬੱਤੀ ਬਾਏ ਸੈਂਤੀ, ਬੱਤੀ ਚੌੜਾਈ ਹੈ ਇਹਦੀ, ਲੰਬਾ ਸੈਂਤੀ ਹੈ ਜੀ।
ਹਾਂਜੀ ਹਾਂਜੀ
ਇਹ ਪੌਣੇ ਕੁ ਬਾਰਾਂ ਸੌ ਸਕੁਅਰ ਫੁੱਟ ਬਣਦਾ। ਜੇ ਮਰਲਿਆਂ ਦੀ ਗੱਲ ਕਰੀਏ ਆਪਾਂ, ਕਈ ਭਰਾ ਆਪਣੇ ਮਰਲਿਆਂ 'ਚ ਸਮਝਦੇ ਆ, ਸਾਢੇ ਕੁ ਚਾਰ ਮਰਲੇ ਲਗਭਗ ਬਣਦੇ ਆ ਹਨਾ ਜੀ।
ਹਾਂਜੀ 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 ਹਾਂਜੀ
ਤੇ ਆਪਾਂ ਇੱਕ ਛੋਟੇ ਪਰਿਵਾਰ ਵਾਸਤੇ ਇਹੋ ਜਿਹਾ ਘਰ ਆਪਾਂ ਬਣਾ ਸਕਦੇ ਆ ਜਿਵੇਂ ਬਾਈ ਹੋਰਾਂ ਨੇ ਬਣਾ ਕੇ ਦਿੱਤਾ ਹੈਗਾ।
ਹਾਂਜੀ ਹਾਂਜੀ
ਇੱਧਰੋਂ ਦਿਖਾਈਏ, ਕਿਚਨ ਆ ਗਿਆ ਪਹਿਲਾਂ ਲੈਫਟ ਸਾਈਡ ਤੇ ਪੋਰਚ ਵਿੱਚੋਂ ਦੀ, ਤੇ ਪੱਥਰ ਵਗੈਰਾ ਲੱਗ ਗਿਆ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਜੋੜੀਆਂ ਨੇ ਜਿਹੜੀਆਂ ਬਾਈ ਇਹ ਕਾਹਦੀਆਂ ਲਾਈਆਂ ਨੇ?
ਬੋਰਡ ਬੋਰਡ ਲੱਗਿਆ ਹੋਇਆ, ਹਾਂਜੀ ਹਾਂਜੀ, ਬੋਰਡ ਲਾਏ ਨੇ।
ਅੱਛਾ, ਬੋਰਡ ਦੇ ਕਹਿਣ ਦਾ ਮਤਲਬ ਠੀਕ ਹੈ ਬਾਈ, ਠੀਕ ਹੈ। ਇਹਦੇ ਉੱਤੇ ਉਦੋਂ ਬਾਅਦ ਸਰਮਾਇਕਾ ਵਗੈਰਾ ਲਾ ਦੋਗੇ।
ਹਾਂਜੀ ਹਾਂਜੀ ਹੂੰ।
ਠੀਕ ਹੈ ਜੀ। ਤੇ ਇਹ ਦਿਖਾ ਦਿਓ ਬਾਈ, ਉਧਰ ਤੁਸੀਂ ਕਿਚਨ ਦਿਖਾਤੀ, ਬਾਹਰਲੀ ਜਿਹੜੀ ਰਸੋਈ ਹੈ ਬਾਹਰਲੇ ਪਾਸੇ ਰੱਖੀ ਹੈ ਉਹ ਵੀ ਦਿਖਾਤੀ। ਤੇ ਬੈੱਡਰੂਮ ਕਿੰਨੇ ਬਾਈ ਇਹਦੇ 'ਚ?
ਇਹ ਦੋ ਜੀ।
ਦੋ ਜੀ। ਆਪਾਂ ਬੈੱਡਰੂਮ ਵੀ ਦਿਖਾ ਦਈਏ ਬਾਈ ਨਾਲ ਦੀ ਨਾਲ। ਆ ਬਾਹਰਲੀ ਰਸੋਈ ਦਿਖਾ ਦਿਓ।
ਤੇ ਜਿਹੜੀ ਕਿ ਇਹਦੇ ਚ ਬਾਈ ਇੱਕ ਚੀਜ਼ ਹੈ ਨਾ, ਏਰੀਆ ਸਾਰਾ ਹੀ ਬਾਰਾਂ ਸੌ ਹੈ, ਸਹੂਲਤ ਲਗਭਗ ਸਾਰੀ ਹੈ ਨਾ।
ਹਾਂਜੀ ਹਾਂਜੀ। ਸਾਰੀ।
ਤੇ ਵਾਸ਼ਰੂਮ ਬਾਹਰਲੇ ਪਾਸੇ ਦਿਖਾਤਾ ਸੀ ਬਾਈ, ਵਾਸ਼ਰੂਮ ਰੱਖਿਓ, ਬਾਅਦ ਚ ਨਾਲ ਲਾ ਦਾਂਗੇ ਸ਼ਾਰਟ। ਬਾਹਰਲੇ ਪਾਸੇ ਵਾਸ਼ਰੂਮ ਹੈ। ਤੇ ਇੱਧਰ ਬਾਈ ਪਹਿਲਾ ਬੈੱਡਰੂਮ ਹੈ ਜਿਹੜਾ, ਪਹਿਲਾ ਬੈੱਡਰੂਮ ਚ ਆ ਗਏ, ਇਹਦੇ ਨਾਲ ਵਾਸ਼ਰੂਮ ਵੀ ਅਟੈਚ ਕੀਤਾ ਹੋਇਆ।
ਉੱਧਰ ਦਾ
ਦੇਖੋ ਥੋੜਾ ਜਿਹਾ ਏਰੀਆ, ਥੋੜੇ ਜਿਹੇ ਏਰੀਆ ਦੇ ਵਿੱਚ ਸਾਰਾ ਕੁਝ ਰੱਖਿਆ ਹੋਇਆ, ਵਾਸ਼ਰੂਮ ਅਟੈਚ ਵੀ ਹੈਗਾ, ਬੈੱਡਰੂਮ ਦੋ ਹੋ ਗਏ ਬਾਈ, ਹਨਾ। ਤੁਸੀਂ ਜਦੋਂ ਘਰ ਬਣਾਇਆ, ਤੁਸੀਂ ਤੀਹ ਪੈਂਤੀ ਸਾਲ ਦਾ ਤਜਰਬਾ ਉੱਥੇ, ਜਦੋਂ ਜਿਹੜਾ ਇੱਕ ਚੰਗਾ ਠੇਕੇਦਾਰ ਹੁੰਦਾ ਇਹ ਚੀਜ਼ ਜ਼ਰੂਰ ਦੇਖ ਲੈਂਦਾ ਵੀ ਯਾਰ ਮਾਲਕ ਨੇ ਜੇ ਪੈਸੇ ਘੱਟ ਲਾਉਣੇ ਆ ਤਾਂ ਆਪਾਂ ਆਹ ਚੀਜ਼ ਨਾਲ ਸਾਰ ਸਕਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਉਹਦਾ।
ਇੱਥੇ ਕਹਿਣ ਦਾ ਮਤਲਬ ਨਕਸ਼ੇ ਦੀ ਵੀ ਤੁਸੀਂ ਐਂ ਸੋਚਿਆ, ਨਕਸ਼ਾ ਵੈਸੇ ਬਣਵਾਉਂਦੇ ਆ ਆਪਣੇ ਭਰਾ, ਬਹੁਤ ਲੋਕ ਬਣਵਾਉਂਦੇ ਵੀ ਆ, ਵਿੱਚ ਜਿਹੜਾ ਸਿੰਗਲ ਪੋਰਸ਼ਨ ਦਾ ਕੋਈ ਘਰ ਬਣਾਉਣਾ ਹੋਵੇ ਠੇਕੇਦਾਰ ਦੀ ਰਾਏ ਨਾਲ ਵੈਸੇ ਵੀ ਬਣ ਜਾਂਦਾ।
ਹਾਂਜੀ ਹਾਂਜੀ। ਹਾਂ, ਬਣਾਉਂਦੇ ਆ। ਵੈਸੇ ਬਣ ਜਾਂਦਾ। ਹਾਂਜੀ ਹਾਂਜੀ।
ਤੇ ਆਜੋ ਬਾਈ ਦਿਖਾ ਦਈਏ। ਇੱਧਰ ਬਾਈ ਸਟੋਰ ਆ ਗਿਆ ਇੱਕ, ਇੱਕ ਬੈੱਡਰੂਮ ਦਿਖਾਤਾ, ਇੱਧਰ ਸਟੋਰ ਆ ਗਿਆ। ਤੇ ਬਹੁਤ ਸੋਹਣਾ ਘਰ ਬਣਿਆ ਹੋਇਆ, ਬਾਕੀ ਤੁਸੀਂ ਦੱਸਣਾ ਹੈਗਾ ਕਿਵੇਂ ਲੱਗਿਆ ਤੁਹਾਨੂੰ। ਤੇ ਇੱਕ ਬੈੱਡਰੂਮ ਇੱਧਰ ਆ ਗਿਆ ਬਾਈ। ਉੱਪਰ ਬਾਈ ਕੁਛ ਨਹੀਂ ਬਣਿਆ ਨਾ, ਉੱਪਰ ਪੌੜੀਆਂ ਛੱਤੀਆਂ ਹੋਈਆਂ ਨਾ।
ਨਾ, ਉੱਪਰ ਨਹੀਂ, ਉੱਪਰ ਨਹੀਂ, ਆ ਕਰ ਪੌੜੀਆਂ ਬਸ।
ਸਿੰਗਲ ਪੋਰਸ਼ਨ ਦਾ ਦੋਸਤੋ, ਬਾਰਾਂ ਸੌ ਸਕੁਅਰ ਫੁੱਟ ਦਾ, ਬਹੁਤ ਘੱਟ ਏਰੀਏ ਦਾ, ਛੋਟੇ ਪਰਿਵਾਰ ਵਾਸਤੇ ਬਹੁਤ ਸੋਹਣਾ ਘਰ ਹੈ।
ਹਾਂਜੀ ਹਾਂਜੀ।
ਤੇ ਇੱਧਰ ਦਿਖਾ ਦਿਓ ਬਾਈ, ਆਹ ਡਰਾਇੰਗ ਰੂਮ ਆ ਗਿਆ। ਡਰਾਇੰਗ ਰੂਮ ਦਾ ਇੱਕ ਗੇਟ ਬਾਹਰਲੇ ਪਾਸੇ ਰੱਖਿਆ ਹੋਇਆ ਪੋਰਚ ਦੇ ਵਿੱਚ। ਸਾਰੀ ਸਹੂਲਤ ਆ ਬਾਈ, ਹਨਾ।
ਹਾਂਜੀ ਹਾਂਜੀ।
ਤੇ ਏਰੀਆ ਸਾਰਾ ਹੀ ਬਾਰਾਂ ਸੌ ਹੈ।
ਬਾਰਾਂ ਸੌ, ਹਾਂਜੀ, ਬਾਰਾਂ ਸੌ ਹੀ ਹੈ, ਵੱਧ ਨਹੀਂ ਹੈ।
ਜੇ ਕਿਸੇ ਆਪਣੇ ਭਰਾ ਕੋਲੇ ਪੰਜ ਕੁ ਮਰਲੇ ਜਗ੍ਹਾ ਹੋਵੇ, ਜੇ ਕਿਸੇ ਨੇ ਸ਼ਹਿਰ 'ਚ ਵੀ ਬਣਾਉਣਾ ਹੁੰਦਾ, ਪਿੰਡ 'ਚ ਵੀ ਬਣਾਉਣਾ ਹੁੰਦਾ, ਪੰਜ ਕੁ ਮਰਲਿਆਂ 'ਚ ਦੇਖੀਏ ਆਪਾਂ, ਪੰਜ ਕੁ ਮਰਲੇ ਜਗ੍ਹਾ ਹੋਵੇ ਤਾਂ ਇਹੋ ਜਿਹਾ ਘਰ ਬਣ ਸਕਦਾ ਬਾਈ, ਹਨਾ।
ਹਾਂਜੀ ਹਾਂਜੀ।
ਤੇ ਕੋਈ ਬਾਹਲੀ ਕਹਿਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਕਈ ਭਰਾ ਆਪਣੇ ਸੋਚਦੇ ਵੀ ਜਗ੍ਹਾ ਤਾਂ ਆਪਣੇ ਕੋਲ ਪੰਜ ਕੁ ਮਰਲੇ ਹੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਬਹੁਤ ਜੀ, ਬਹੁਤ।
ਪੰਜ ਮਰਲੇ ਜਗ੍ਹਾ ਬਹੁਤ ਹੁੰਦੀ ਆ ਨਾ ਬਾਈ, ਜੇ ਘਰ ਬਣਾਉਣਾ ਕੋਈ ਛੋਟੇ ਪਰਿਵਾਰ ਨੇ।
ਆਹ ਦੇਖੋ ਜੀ। ਹਾਂਜੀ ਹਾਂਜੀ।
ਤੇ ਬਹੁਤ ਸੋਹਣਾ ਘਰ ਬਣਿਆ ਬਾਈ। ਤੇ ਬਾਕੀ ਸਫਾਈ ਦੇਖੋ ਬਾਈ ਦੇ ਕੰਮ ਦੇ ਵਿੱਚ। ਬਾਈ ਇਹ ਆਪਣਾ ਪੌਣੇ ਕੁ ਬਾਰਾਂ ਸੌ ਸਕੁਅਰ ਫੁੱਟ ਏਰੀਆ ਬਣਦਾ ਹੈ ਨਾ, ਬੱਤੀ ਕੁ ਚੌੜਾਈ ਹੈ, ਸੈਂਤੀ ਕੁ ਇਹਦੀ ਲੰਬਾਈ ਹੈ, ਸਾਢੇ ਕੁ ਚਾਰ ਮਰਲੇ।
ਹਾਂ ਵੀਰ ਜੀ। ਹਾਂਜੀ ਹਾਂਜੀ।
ਤੇ ਬਾਈ ਜੇ ਆਪਾਂ ਖਰਚੇ ਦੀ ਗੱਲ ਕਰੀਏ, ਇਹ ਤੁਸੀਂ ਖਰਚਾ ਇਹਦੇ ਤੇ ਹੁਣ ਤੱਕ ਕਿੰਨਾ ਕੁ ਹੋ ਗਿਆ ਆਪਣਾ ਸਾਰਾ?
ਹੁਣ ਤੱਕ ਬਾਈ ਸਾਢੇ ਕੁ ਤੇਰਾਂ ਲੱਖ ਰੁਪਏ ਆਪਣਾ ਲੱਗ ਗਿਆ ਇਹਦੇ ਉੱਤੇ ਤਿਆਰ ਹੋਣ ਤੇ, ਰੈਡੀ ਹੋ ਗਈ ਬਾਈ ਜੀ ਇਹ।
ਠੀਕ ਹੈ ਬਾਈ।
ਹਾਂ, ਇੰਨਾ ਏਰੀਆ।
ਟਾਇਲ ਵੀ ਲੱਗ ਗਈ ਬਾਈ, ਹੈ ਨਾ, ਤੇ ਪੱਲੇ ਵੀ ਲੱਗ ਗਏ ਬਾਈ, ਹੈ ਨਾ।
ਟਾਇਲ ਹੋ ਗਈ ਵੀਰੇ, ਟੂਟੀ ਫਿਟਿੰਗ ਹੋ ਗਈ, ਬਿਜਲੀ ਦੀ ਫਿਟਿੰਗ ਹੋ ਗਈ, ਠੀਕ ਹੈ, ਪੱਥਰ ਹੋ ਗਿਆ ਸਾਰੇ ਕਿਤੇ A to ਜ਼ੈਡ ਰੈਡੀ ਕਰਤਾ ਮੰਨ ਕੇ ਚੱਲੋ, ਜੋੜੀਆਂ ਵੀ ਹੋ ਗਈਆਂ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਡਿਜ਼ਾਈਨ ਬਾਈ ਤੁਸੀਂ ਇਹ ਬਾਈ ਜਿਵੇਂ ਠੇਕੇਦਾਰ ਭਰਾ ਆਪਣੇ ਨਾਲ ਨੇਗੇ, ਤੁਸੀਂ ਡਿਜ਼ਾਈਨ ਇਹ ਆਪ ਹੀ ਤਿਆਰ ਬਣਾਇਆ ਬਣਾਇਆਗਾ?
ਹਾਂਜੀ ਬਾਈ ਜੀ, ਨਕਸ਼ੇ ਤੋਂ ਲਾ ਕੇ ਥੱਲੋਂ ਤੱਕ ਤਾਂ ਤੱਕ ਬਾਈ ਨੇ ਸਾਰਾ ਆਪ ਤਿਆਰ ਕਰਿਆ ਜੀ, A to Z ਜੀ।
ਹਾਂਜੀ, ਠੀਕ ਹੈ ਜੀ। ਕਹਿਣ ਦਾ ਉਹਦਾ ਸਾਰਾ ਕੰਮ ਹੀ ਆਪ ਕੀਤਾ ਬਾਈ ਹੋਰਾਂ ਨੇ।
ਸਾਰਾ ਕੰਮ ਹੀ ਆਪ ਕੀਤਾ ਜੀ, ਪੱਥਰ ਕੱਪਾ ਸਾਰਾ ਜੀ, A to Z ਜੀ, ਡਿਜ਼ਾਈਨ ਡੱਪੇ ਸਭ ਕੁਝ ਬਾਈ ਦੇ ਦੇਣਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਹਰੋਂ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਡਿਜ਼ਾਈਨ ਹੈ ਘਰ ਦਾ।
ਹਾਂਜੀ,
ਜਿਹੜੇ ਜਿਹੜੇ ਰੂਮ ਦੀ ਰਿਕੁਆਇਰਮੈਂਟ, ਜਿੱਥੇ ਜਿੱਥੇ ਜਿਹੜਾ ਜਿਹੜਾ ਰੂਮ ਚਾਹੀਦਾ, ਜਿੰਨੇ ਕੁ ਖੁੱਲੇ ਚਾਹੀਦੇ ਨੇ ਉਨੇ ਕੁ ਹੈਗੇ ਆ ਬਾਈ, ਹਨਾ।
ਹਾਂ ਹੈਗੇ ਬਾਈ ਜੀ।
ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਇਦਾਂ ਦੇ ਨਵੇਂ ਬਣਦੇ ਘਰ ਜਾਂ ਛੋਟੇ ਘਰ ਜਾਂ ਮੰਨ ਕੇ ਚੱਲੋ ਏਰੀਆ ਕਿਸੇ ਦਾ ਤਿੰਨ ਹਜ਼ਾਰ ਪੈਂਤੀ ਸੌ ਦਾ, ਆਪਾਂ ਉਹ ਵੀ ਦਿਖਾਉਂਦੇ ਹਾਂ। ਘੱਟ ਤੋਂ ਘੱਟ ਏਰੀਆ ਵਾਲਾ ਵੀ ਆਪਾਂ ਤੁਹਾਡੇ ਵਾਸਤੇ ਲੈ ਕੇ